ਤੇ ਇੱਥੋਂ ਕਰਾ ਦੀ ਲੱਭੀ ਚੈੱਕ। ਦੂਜੇ ਸੂਏ ਬਾਈ ਕਹਿੰਦਾ ਕੰਡੇ ਤੇ ਨਾ ਤੋਲਣ ਵਾਲਾ ਸਤਾਰਾਂ ਦੰਦੀ ਰਹੀ ਆ ਹਨਾ।
ਤੋਲਣ ਵਾਲਾ ਬਾਈ, ਹਾਂ ਹਾਂ।
ਇਹਦੀ ਮਾਂ ਦਾ ਕਿੰਨਾ ਦੁੱਧ ਸੀ?
ਇਹਦੀ ਮਾਂ ਦਾ ਬਾਈ ਉੱਨੀ ਕਿਲੋ।
ਉੱਨੀ ਕਿਲੋ। ਆਪਾਂ ਚੋਈ ਵੀ ਆ ਘਰੇ, ਇਹ ਆਪਣੇ ਘਰ ਦੀ ਆ, ਇਹ ਘਰ ਦੀ।
ਕਿਲੋ ਹਾਂ, ਆਪਾਂ ਚੋਈ ਹੋਈ ਹੈ ਬਾਈ, ਅੱਠ ਸੂਏ ਚੋਈ ਹੈ। ਹਾਂ, ਇਹ ਵੀ ਆਪਣੇ ਘਰ ਦੀ ਹੈ ਉਹਦੀ।
ਲੈ ਸੱਜਣੋ, ਪਿੰਡ ਲੇਲ ਖੁਰਦ ਤੋਂ ਨਾ ਤੁਹਾਨੂੰ ਦੋ ਪਸ਼ੂ ਲੱਗਿਆ ਦਿਖਾਉਣ। ਇੱਕ ਤਾਂ ਆਹ ਝੋਟੀ ਦਿਖਾ ਦਾਂਗੇ, ਸਤਾਰਾਂ ਕੇਜੀ ਦਾ ਮਿਲਕ ਰਿਕਾਰਡ ਆ ਬਾਈ ਕਹਿੰਦਾ ਦੂਜੇ ਸੂਏ, ਤੇ ਇੱਕ ਆਹ ਬੈੜ ਦਿਖਾ ਦਾਂਗੇ। ਟੋਟਲ ਦੋ ਪਸ਼ੂ ਵਿਕਾਊ ਨੇ ਬਾਈ ਕੋਲੇ, ਘਰੇਲੂ ਸੱਜਣਾ, ਕੋਈ ਵਪਾਰ ਵਾਲਾ ਕੰਮ ਨਹੀਂ। ਤੇ ਪਸ਼ੂ ਤਾਂ ਨੇ ਇਹ ਮੰਨ ਲਓ ਵੀ ਕਾਫੀ ਗਿਣਤੀ 'ਚ ਬਾਈ ਕੋਲ ਰੱਖੇ ਹੋਏ ਆ। ਕੁਛ ਪਸ਼ੂ ਖੜਿਆ ਪਰਲੇ ਬੰਨੇ, ਤੇ ਲਗਭਗ ਇਹ ਮੰਨ ਲਓ ਵੀ ਪੰਦਰਾਂ ਵੀਹ ਨਗ ਹੋਣਗੇ ਬਾਈ ਕੋਲੇ। ਆ ਦੋ ਪਸ਼ੂ ਬਾਈ ਕਹਿੰਦਾ ਸੇਲ ਕਰਨੇ ਆ। ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਰਹਿਣਾ ਜਾਖਲ ਹਰਿਆਣਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਭਰਾ, ਹੋਰ ਕਿਵੇਂ ਆ?
ਠੀਕ ਠਾਕ ਬਾਈ, ਵਧੀਆ।
ਆ ਉਰਲੇ ਬੰਨੇ ਆ ਜਾ, ਚੜ੍ਹਦੀ ਕਲਾ।
ਹਾਂ ਬਾਈ, ਚੜ੍ਹਦੀ ਕਲਾ।
ਨਾਮ ਤੇ ਨੰਬਰ ਬੋਲ ਦੇ।
ਬਾਈ ਨਾਮ ਗਗਨਦੀਪ ਸਿੰਘ ਆ, ਨੰਬ ਫੋਨ ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਜ਼ੀਰੋ ਚੌਵੀ ਇਕਾਹਠ,
ਫੋਨ ਨੰਬਰ? ਹਾਂਜੀ, ਪਚਾਨਵੇਂ ਜ਼ੀਰੋ ਸਤਾਰਾਂ ਜ਼ੀਰੋ ਚੌਵੀ ਇਕਾਹਠ।
ਜ਼ੀਰੋ ਚੌਵੀ ਇਕਾਹਠ।
ਕੀ ਨਾਮ ਦੱਸਿਆ ਜੀ?
ਗਗਨਦੀਪ ਸਿੰਘ।
ਗਗਨਦੀਪ। ਕਿੰਨੇ ਪਸ਼ੂ ਨੇ ਟੋਟਲ ਆਪਣੇ ਕੋਲੇ?
ਬਈ ਆਪਣੇ ਕੋਲੇ ਹੈਗੇ ਨੇ ਬਾਈ ਤੇਈ ਨਗ।
ਬਾਈ ਤੇਈ।
ਹਾਂ ਬਾਈ, ਨਿੱਕੇ ਮੋਟੇ।
ਠੀਕ ਆ ਗੱਲ।
ਹਾਂ ਬਾਈ।
ਤੇ ਕਹਿ ਲਈਏ ਵੀ ਤੁਹਾਡੇ ਏਰੀਏ 'ਚ ਤਾਂ ਜਿਵੇਂ ਕਹਿ ਲਈਏ ਹਰਿਆਣਾ ਨਾਲ ਲੱਗ ਗਿਆ ਵੀ ਸ਼ੌਂਕ ਜਾਂ ਖਾਸਾ ਪਸ਼ੂਆਂ ਦਾ ਹਨਾ।
ਬਾਈ ਫੁੱਲ ਸ਼ੌਂਕ ਆਪਾਂ ਨੂੰ, ਹਾਂ ਪਹਿਲੇ ਦਿਨ ਤੋਂ ਪਹਿਲਾਂ ਬਾਪ ਦਾਦਿਆਂ ਨੂੰ ਵੀ ਤੇ ਬਾਪ ਨੂੰ ਵੀ ਹੈ, ਹਾਂ ਅੱਗੇ ਆਪਾਂ ਨੂੰ ਵੀ ਹੈ।
ਠੀਕ ਠੀਕ ਹੈ ਗੱਲ, ਠੀਕ ਹੈ ਗੱਲ। ਲੱਭੀ ਪਹਿਲਾਂ ਤਾਂ ਨਾ ਮੱਝ ਦਾ ਯਾਰ ਕੱਦ ਕਾਠ ਦਾ ਆਈਡੀਆ ਕਰਾ ਦੀ। ਫੁੱਲ ਵੱਡੀ ਮੱਝ ਦਿਖਾਉਣ ਲੱਗੇ ਤੁਹਾਨੂੰ, ਪੂਰੇ ਫੁੱਲ ਕੱਦ ਕਾਠ ਵਾਲੀ। ਕੈ ਇੱਕ ਦਿਨ ਕੱਢ ਦੇਗਾ ਕਿ ਨਹੀਂ?
ਬਾਈ ਹਲੇ ਲੈਂਦੀ ਹੈ, ਹਫਤਾ ਲੈਂਦੀ ਹੈ, ਹਫਤਾ ਲੈਂਦੀ ਹੈ।
ਇੱਕ ਹਫਤਾ। ਕਿੰਨਾ ਦੁੱਧ ਪਾਉਂਦੀ ਆ ਇਹ?
ਬਾਈ ਸਤਾਰਾਂ ਕਿੱਲੋ ਪਾਇਆ।
ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਫੁੱਲ ਵੱਡੀ ਮੱਝ ਆ ਗਈ, ਫੁੱਲ ਹੈਵੀ। ਦੂਜੇ ਸੂਏ ਕਿੰਨਾ ਦੁੱਧ ਦਿੱਤਾ ਨੇ?
ਬਾਈ, ਸਤਾਰਾਂ ਕਿੱਲੋ
ਸਤਾਰਾਂ ਕਿਲੋ, ਪੂਰਾ ਕੰਡੇ ਵਾਲਾ।
ਕੰਡੇ ਵਾਲਾ ਬਾਈ।
ਠੀਕ ਆ ਗੱਲ। ਤੇ ਇਸ ਵਾਰੀ ਟੀਕਾ ਪਤਾ ਕਿਹੜਾ ਭਰਾਇਆ ਇਹਦੀ?
ਬਾਈ ਟੀਕਾ ਨਹੀਂ, ਉਹ ਚੰਗਾ ਟੀਕਾ ਭਰਾਇਆ ਹੋਇਆ, ਐਵੇਂ ਤੈਨੂੰ ਕਹਿਦਾ।
ਠੀਕ ਆ, ਘੁਮਾ ਦੇ ਘੁਮਾ ਦੇ, ਦੱਸ ਦਾਂਗੇ ਡਾਕਟਰ ਨੂੰ ਪੁੱਛ ਕੇ।
ਹਾਂ ਹਾਂ, ਦੱਸ ਦਾਂਗੇ।
ਠੀਕ ਆ। ਤੇ ਬਾਕੀ ਸੱਜਣੋ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਕੇਰਾਂ ਹੋਰ ਘੁਮਾ ਦੀ ਉੱਤੋਂ ਦੀ। ਤੇ ਦਿਨ ਕਿੰਨੇ ਬਾਕੀ ਦੱਸਿਆ ਇਹਦੇ?
ਬਾਈ ਹਫਤਾ ਲੈਂਦੀ ਹੈ ਹਲੇ।
ਇੱਕ ਹਫਤਾ।
ਹਾਂਜੀ,
ਇੱਕ ਹਫਤਾ ਬਾਈ ਕਹਿੰਦਾ ਤਰੀਕਾਂ ਦੇ ਹਿਸਾਬ ਨਾਲ ਪੈਂਡਿੰਗ ਆ। ਕੱਦ ਵੀ ਫੁੱਲ ਆ ਤੇ ਲੰਬੀ ਵੀ ਫੁੱਲ ਆ ਗਈ।
ਪੱਚੀ ਤਰੀਕ ਨੂੰ ਦਿਨ ਪੂਰੇ ਹੋਣੇ ਨੇ।
ਤੇ ਦੂਜੇ ਸੂਏ ਦਾ ਬਾਈ ਕਹਿੰਦਾ ਕੰਡੇ ਤੇ ਤੋਲਣ ਵਾਲਾ ਨਾ ਸਤਾਰਾਂ ਕਿਲੋ ਦੁੱਧ ਇਹ ਮੱਝ ਦਾ ਚੋਇਆ ਪਿਆ ਤੇ ਆ ਗਈ ਬਿਲਕੁਲ ਸਾਫ ਸੁਥਰੀ ਹਰੇਕ ਪੱਖ ਤੋਂ। ਤੇ ਸੁਭਾਅ ਦੀ ਠੰਡੀ ਆ ਬਾਈ।
ਬਾਈ ਜਮੀ।
ਤੇ ਦੁੱਧ ਕਿੰਨਾ ਕੁ ਲੰਮਾ ਸਮਾਂ ਦਿੰਦੀ ਆ ਇਹ
ਬਾਈ ਦੋ ਮਹੀਨੇ ਪਹਿਲਾਂ ਛੱਡਣੀ ਪੈਂਦੀ ਹੈ।
ਆਪਦੇ ਆਪ?
ਹਾਂ, ਐਤਕੀ ਤੀਜਾ ਸੂਆ ਵੀਰੇ।
ਐਤਕੀ ਸੂਆ ਕਿਹੜਾ ਇਹਦਾ? ਕਿੰਨਾ ਦੁੱਧ ਪਾ ਸਕਦੀ ਐ ਐਤਕੀ ਇਹ?
ਬਾਈ ਉਮੀਦ ਹੈ ਵੀ ਉੱਨੀ ਕਿੱਲੋ ਤਾਂ ਪਾਊਗੀ।
ਠੀਕ ਆ ਗੱਲ। ਆ ਪਿਛਲੇ ਸੂਏ ਬਾਈ ਕਹਿੰਦਾ ਦਿੱਤਾ ਕੰਡੇ ਦਾ ਸਤਾਰਾਂ, ਤੇ ਇਸ ਵਾਰੀ ਜਿਹੜੀ ਉਮੀਦ ਆ, ਉਮੀਦ ਇਹ ਤੋਂ ਮੰਨ ਲਓ ਬਾਈ ਕਹਿੰਦਾ ਹੈਗੀ ਆ ਉੱਨੀ ਕਿਲੋ ਦੁੱਧ ਦੀ। ਤੇ ਬਾਕੀ ਇੱਥੋਂ ਮਾਰਨੀ ਲੱਭੀ ਕੈਮਰਾ, ਅਡਰ ਕੁਆਲਿਟੀ ਕਰਾ ਦੀ ਚੈੱਕ। ਤੇ ਬਾਕੀ ਇੱਥੇ ਤੋਂ ਕਰਾ ਦੀ ਸਾਈਡ ਪੋਜ਼ ਤੋਂ ਚੈੱਕ। ਲੰਬੀ ਲੰਬੀ ਕੱਦ ਕਾਠ ਤੇ ਗਾਂ ਵਾਲਾ ਕੰਮ ਹੀ ਆ ਉਹ, ਇੱਥੋਂ ਕਰਾ ਦੀ ਚੈੱਕ। ਸੁਭਾਅ ਦੀ ਠੰਡੀ ਜਮਾ ਹਨਾ, ਗਰਮ ਗੁਰਮ ਤਾਂ ਨਹੀਂ।
ਹਾਂ ਬਾਈ, ਜਮੀ ਨਰਮ ਜਮੀ, ਕੋਈ ਮਤਲਬ ਨਹੀਂ ਲਓ, ਕੋਈ ਬੁੜੀ ਚੋਰੇ, ਕੋਈ ਕੋਈ ਮਰਜ਼ੀ ਚੋਈ ਜਾਵੇ।
ਠੀਕ ਆ ਗੱਲ, ਠੀਕ ਆ ਗੱਲ,
ਆਪਾਂ ਕਿਹੜਾ ਵਪਾਰ ਕਰਦੇ ਬਈ, ਘਰ ਦਾ ਘਰੇ ਸ਼ੌਂਕ ਹੈ।
ਠੀਕ ਆ ਗੱਲ। ਇੱਥੇ ਹੱਥ ਮਾਰਦੇ, ਅਡਰ ਤੇ ਚੈੱਕ ਕਰਾ ਦੇ ਮਗਰੋਂ।
ਤੇ ਇੱਥੋਂ ਕਰਾ ਦੀ ਲੱਭੀ ਚੈੱਕ। ਦੂਜੇ ਸੂਏ ਬਾਈ ਕਹਿੰਦਾ ਕੰਡੇ ਤੇ ਨਾ ਤੋਲਣ ਵਾਲਾ ਸਤਾਰਾਂ ਦੰਦੀ ਰਹੀ ਆ ਹਨਾ।
ਤੋਲਣ ਵਾਲਾ ਬਾਈ, ਹਾਂ ਹਾਂ।
ਇਹਦੀ ਮਾਂ ਦਾ ਕਿੰਨਾ ਦੁੱਧ ਸੀ?
ਇਹਦੀ ਮਾਂ ਦਾ ਬਾਈ ਉੱਨੀ ਕਿਲੋ।
ਉੱਨੀ ਕਿਲੋ। ਆਪਾਂ ਚੋਈ ਵੀ ਆ ਘਰੇ?
ਕਿਲੋ ਹਾਂ, ਆਪਾਂ ਚੋਈ ਹੋਈ ਹੈ ਬਾਈ, ਅੱਠ ਸੂਏ ਚੋਈ ਹੈ।
ਇਹ ਆਪਣੇ ਘਰ ਦੀ ਆ?
ਹਾਂ, ਇਹ ਵੀ ਆਪਣੇ ਘਰ ਦੀ ਹੈ, ਉਹਦੀ ਉਸੇ ਦੀ ਕੱਟੀ ਇਹਦੀ।
ਇਹ ਘਰ ਦੀ। ਠੀਕ ਆ ਗੱਲ ਆ। ਕਈ ਭਰਾ ਕਹਿੰਦੇ ਵੀ ਹਰਿਆਣੇ 'ਚ ਨਸਲ ਆ, ਮੈਂ ਕਹਿੰਦਾ ਨਸਲ ਤਾਂ ਆਪਣੇ ਪੰਜਾਬ 'ਚ ਵੀ ਬਾਹਲੀ ਤਕੜੀ ਆ ਨਾ।
ਹਾਂ ਬਾਈ, ਆਪਣੇ ਬਈ ਆਪਾਂ ਨੂੰ ਸ਼ੌਂਕ ਹੈ, ਆਪ ਕੁਝ ਵੀ ਕਰ ਸਕਦੇ ਆ, ਆਪਦੇ ਘਰੇ ਪੈਦਾ ਕਰ ਸਕਦੇ ਆ ਨਾ।
ਠੀਕ ਆ ਗੱਲ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਨਾ।
ਸ਼ੌਂਕ ਦਾ ਮੁੱਲ ਨਹੀਂ ਹੈਗਾ। ਹਾਂ,
ਆ ਸ਼ੌਂਕ ਦਾ ਸੱਜਣੋਂ ਮੁੱਲ ਨਹੀਂ। ਤੇ ਆ ਗਈ ਜੈਡ ਬਲੈਕ।
ਆਪਣੇ ਕੋਲੇ ਸਾਰੇ ਡੈਮ ਡੀ ਪੀਸ ਨੇ
ਠੀਕ ਆ ਗੱਲ, ਵੀ ਸਿਰੇ ਹੀ ਨੇ ਸਾਰੀਆਂ।
ਸਾਰੇ ਬਈ ਆਪਣਾ। ਹਾਂ, ਦੁੱਧ ਵਾਲੇ ਚੰਗੇ ਦੁੱਧ ਵਾਲੇ ਨੇ।
ਉਰਲੇ ਬੰਨੇ ਵੀ ਕਰਾ ਦੀ ਲੱਭੀ ਚੈੱਕ। ਠੀਕ ਆ ਗੱਲ। ਤੇ ਦੁੱਧ ਆਪਣਾ ਫਿਰ ਸੇਲ ਕਰਦੇ ਆ?
ਹਾਂ ਬਈ, ਡੈਰੀ 'ਚ ਪਾਉਣਾ, ਡੈਰੀ ਆਪਣੇ ਘਰੀ ਆ ਉਰੇ।
ਠੀਕ ਆ ਗੱਲ, ਦੁੱਧ ਦਾ ਕੰਮ ਹੀ ਆ। ਤੇ ਇੱਥੋਂ ਇਹ ਇਹ ਇੱਥੋਂ ਲੱਭੀ ਇਹਦਾ ਕੱਦ ਚੈੱਕ ਕਰਾ ਦੀ।
ਹਾਂ ਨਾ, ਆਪਣੇ ਸੱਜਣ ਦੀ ਡੈਰੀ ਹੈ, ਮਿੱਤਰ ਦੀ।
ਸੁਭਾਅ ਦੀ ਆਪਾਂ ਨੂੰ ਵੀ ਠੰਡੀ ਵਾਲਾ, ਜੇ ਆਪਾਂ ਹੱਥ ਫੇਰੀ ਜਾ, ਉਹ ਚੀਜ਼ ਨਹੀਂ ਹੈਗੀ ਵੀ ਕੱਲਾ ਬਾਈ ਬਾਈ ਦਿਖਾਉਂਦੀ ਆ ਨਾ, ਵੀ ਦੂਜੇ ਬੰਦੇ ਤੋਂ ਡਰ ਜੂਗੀ।
ਹਾਂ ਹਾਂ ਬਾਈ, ਘਰੇ ਬੁੜੀਆਂ ਵੀ ਚੋਂਦੀਆਂ ਨੇ, ਕੋਈ ਮਰਜ਼ੀ ਚੋਲੇ ਆਪਣੇ ਤਾਂ।
ਚਬਾਈ ਦੀ ਪੋਲੀ ਆ, ਛੱਡ ਲਾ ਛਿੱਟਾ ਟਾਈਟ ਫੈਟ, ਭਾਰ ਬੋਝ ਕੋਈ।
ਜਮਾ ਬਈ ਰੂਮ ਵਰਗੀ ਹੈ, ਜਮੀ ਵੀ ਨਹੀਂ, ਜ਼ਿੰਮੇਵਾਰੀ ਹੈ, ਸਾਰੀ ਜ਼ਿੰਮੇਵਾਰੀ ਆਪਣੀ।
ਠੀਕ ਆ ਗੱਲ। ਤੇ ਰੇਟ ਇਹਦਾ ਕਿਵੇਂ ਰਹੂਗਾ ਫਿਰ?
ਬਈ ਰੇਟ ਵੀਡੀਓ 'ਚ ਕਰਦਾ ਨਾ, ਉਹ ਤੇ ਫੋਨ ਤੇ ਕਰ ਲਾਂ।
ਵੀਡੀਓ ਕਰ ਲਓ। ਠੀਕ ਹੈ ਗੱਲ, ਬਾਲੇ ਤਾਂ ਨਹੀਂ ਮਾਰਦਾ
ਨਾ ਨਾ, ਜਾਇਜ਼ ਜਮੀ ਜੈਨੂਅਨ ਰੇਟ ਕਰਾਂਗੇ, ਦੇਣ ਲੈਣ ਵਾਲੀ ਰੇਟ ਕਰਾਂਗੇ।
ਜਮੀ ਜੈਨੂੰ ਕਿਤੇ ਪੰਜ ਛੇ ਲੱਖ ਮੰਗ ਲੈ।
ਨਾ ਨਾ ਬਈ, ਆਪਾਂ ਸੇਲ ਸੇਲ ਕਰਨੀ ਹੈ ਨਾ, ਤਾਂ ਜੇ ਆਪਾਂ ਵੇਚਣ ਵਾਲੀ ਰੇਟ ਕਰਾਂਗੇ।
ਠੀਕ ਹੈ ਗੱਲ। ਤੇ ਕੇਰਾਂ ਹੋਰ ਤੋਰ ਦਾਂਗੇ ਨੂੰ ਕੇਰਾ ਇਧਰਲੇ ਬੰਨੇ ਦੀ ਹੋਰ ਕਮਾ ਦੇ।
ਹਾਂ ਬਈ, ਤੋੜ ਦਿੰਦੇ
ਲੈ ਸੱਜਣੋ, ਇੱਕ ਵਾਰੀ ਨਾ ਤੁਰਦੀ ਦੀ ਜੱਜਮੈਂਟ ਦੁਬਾਰਾ ਫੇਰ ਕਰਾ ਦੇਣਾ ਤੁਹਾਨੂੰ, ਫਿਰ ਭਰਾ ਕਹਿੰਦਾ ਵੀ ਯਾਰ ਦਿਖਾਈ ਨਹੀਂ ਹਨਾ, ਰਹਿ ਗਈ ਕਿਸੇ ਵੀ ਪੱਖ ਤੋਂ। ਹਰੇਕ ਪੱਖ ਤੋਂ ਦਿਖਾ ਦੂੰਗਾ ਤੁਹਾਨੂੰ। ਜੈਡ ਬਲੈਕ ਆ ਗਈ, ਸਾਫ ਸੁਥਰੀ ਫੁੱਲ ਆ, ਤੇ ਸੁਭਾਅ ਤੁਹਾਨੂੰ ਚੈੱਕ ਕੇ ਤਾਂ ਮੈਂ ਕਰਾਈ ਦਿੱਤਾ। ਕੱਦ ਵੀ ਚੰਗਾ ਤੇ ਮਜ਼ਬੂਤੀ ਵੀ ਚੰਗੀ ਬਾਡੀ 'ਚ। ਸਤਾਰਾਂ ਕਿਲੋ ਬਾਈ ਕਹਿੰਦਾ ਕੰਡੇ ਤੇ ਤੋਲਿਆ, ਚਬਾਈ ਦੀ ਗਾਰੰਟੀ ਰਹੂਗੀ, ਭਾਰ ਬੋਝ ਦੀ ਗਾਰੰਟੀ ਰਹੂਗੀ ਹਰੇਕ ਪੱਖ ਤੋਂ। ਤੇ ਖਾਸ ਗੱਲ ਇਹਦੀ ਇਹ ਆ ਵੀ ਬਾਈ ਕਹਿੰਦਾ ਆਪਾਂ ਇਹਦੀ ਮਦਰ ਵੀ ਘਰੇ ਚੋਈ ਹੋਈ ਆ, ਅਠਾਰਾਂ ਉੱਨੀ ਕਿਲੋ ਦੁੱਧ ਇਹਦੀ ਮਾਂ ਬਾਈ ਕਹਿੰਦਾ ਦੰਦੀ ਰਹੀ ਆ। ਤੇ ਬਾਕੀ ਇਹਦੇ ਸੀਮਨ ਵੀ ਚੰਗਾ ਲੱਗਿਆ, ਉਹ ਬਾਈ ਕਹਿੰਦਾ ਤੁਹਾਨੂੰ ਡਾਕਟਰ ਤੋਂ ਪੁੱਛ ਕੇ ਜਾਣਕਾਰੀ ਦੇ ਦਾਂਗੇ।
ਬਈ, ਡਾਕਟਰ ਦਾ ਆਪਾਂ ਟੇਲ ਲੈ ਕੇ ਦੱਸਦਾ ਇਹਨੂੰ ਸੀਮਨ ਦੀ।
ਠੀਕ ਆ ਗੱਲ, ਵੀ ਕਿਹੜਾ ਸੀਮਨ ਲੱਗਿਆ।
ਹਾਂ ਹਾਂ
ਠੀਕ ਹੈ। ਤੇ ਬਾਕੀ ਸੁਭਾਅ ਕੇਰਾਂ ਹੋਰ ਕਰਾ ਦੇਣਾ ਚੈੱਕ ਇੱਥੇ ਤੋਂ। ਉਹ ਮੈਂ ਗੱਲ ਮੰਨ ਲਓ ਵੀ ਜਮਾਂ ਹੀ ਠੰਡੀ ਆ, ਜਮਾਂ ਹੀ ਗਰਮ ਗਰਮ ਵਾਲਾ ਸੀਨ ਹੀ ਨਹੀਂ ਹੈਗਾ ਕੋਈ, ਇੱਥੋਂ ਕਰ ਸਕਦੇ ਹੋ ਚੈੱਕ। ਬਾਹਰ ਛੱਡ ਦਿਓ ਜੀ। ਤੇ ਹੁਣ ਦੋ ਨੰਬਰ ਤੇ ਮਾਰਦੇ ਲੱਭੀ ਬੈੜ ਤੇ ਕੈਮਰਾ। ਉਹ ਇਹਦਾ ਬੈੜ ਵੀ ਬਾਹਲੀ ਵੱਡੀ ਲਈ ਫਿਰਦਾ। ਉੱਤੋਂ ਉੱਤੋਂ ਦਿਖਾ ਦੇ ਪਹਿਲਾਂ, ਸਟੇਟ ਆ ਗਈ ਜਮਾਂ, ਕਿਉਂਕਿ ਬੈੜਾਂ 'ਚ ਜ਼ਿਆਦਾ ਗੱਲ ਇਹੀ ਨੋਟ ਕਰਨ ਵਾਲੀ ਹੁੰਦਾ ਵੀ ਬਈ ਉੱਤੋਂ ਜਮਾਂ ਰੀੜ ਦੀ ਹੱਡੀ ਸਿੱਧੀ ਹੋਣੀ ਚਾਹੀਦੀ ਹੈ ਨਾ।
ਹਾਂ ਬਈ, ਜਮਾ ਇੱਕ ਇੱਕ ਜੀ ਹੈ। ਹਾਂ ਹਾਂ, ਕੋਈ ਮਤਲਬ ਕਿ ਉਹ ਨਹੀਂ ਹੈਗਾ ਤੇ ਵੀ
ਠੀਕ ਹੈ ਗੱਲ। ਤੇ ਇੱਥੋਂ ਮਾਰਦੀ ਸਾਈਡ ਤੋਂ ਕੈਮਰਾ, ਥੋੜਾ ਪੈਰ ਉਰਲਾ ਹਨਾ ਬਣਵਾਉਣ ਵਾਲਾ ਇਹਦਾ।
ਥੋੜਾ ਜਿਹਾ ਬਈ। ਹਾਂ,
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਰਹੂਗਾ?
ਇਹਦਾ ਦੂਜਾ ਸੂਆ ਬਈ।
ਦੂਜਾ ਸੂਆ, ਜਮਾ ਓਰੀਜਨਲ ਆ।
ਹਾਂ, ਜਮਾ ਓਰੀਜਨਲ।
ਕਿੰਨੇ ਦਿਨ ਕੱਢੂਗੀ?
ਇਹ ਲੈਂਦੀ ਹੈ ਵੀ ਹਫਤਾ ਲੈਂਦੀ ਹੈ ਬਈ।
ਘੁਮਾ ਦੇ ਕੇਰਾਂ ਇਹਨੂੰ ਵੀ ਖੋਲ ਕੇ, ਇੱਕ ਹਫ਼ਤੇ ਦੀ ਕੱਚੀ ਤੋਰ ਦੇ ਖੋਲ ਕੇ।
ਹਾਂਜੀ ਬਈ।
ਤੇ ਬਾਕੀ ਸੱਜਣੋ ਤੋਰ ਕੇ ਤੁਹਾਨੂੰ ਬੈੜ ਵੀ ਲੱਗਿਆ ਦਿਖਾਉਣਾ। ਇਹਦਾ ਬੈੜ ਵੀ ਉਹੀ ਗੱਲ ਆ, ਬੈੜ ਵੀ ਸੱਜਣ ਕਪੈਣ ਜਿੱਡੀ ਲਈ ਫਿਰਦਾ, ਫੁੱਲ ਵੱਡੀ ਬੈੜ ਆ, ਫੁੱਲ ਲੰਬੀ, ਵੱਡੀ ਦੇ ਨਾਲ ਨਾਲ ਮੈਂ ਕਹੂੰਗਾ ਲੰਬਾਈ ਵੀ ਚੰਗੀ। ਤੇ ਇਹਦੀ ਖਾਸ ਗੱਲ ਇਹ ਰਹੂਗੀ ਵੀ ਇਹ ਨਾ ਐਚ ਐਫ ਕ੍ਰਾਸ ਕੰਪਨੀ 'ਚ ਆ ਗਈ। ਇਹਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਓ। ਕੇਰਾਂ ਹੋਰ ਘੁਮਾ ਦਿਓ ਜੀ।
ਹਾਂਜੀ ਬਾਈ, ਗਰਮੀ ਨਹੀਂ ਮੰਨਦੀ ਜਮੀ।
ਆ ਗਰਮੀ ਗੁਰਮੀ ਵਾਲਾ ਕੰਮ ਨਹੀਂ, ਇਹ ਗਰਮੀ ਵੀ ਥੋੜੀ ਮੰਨੂ, ਇਹ ਮਸਟੈਟਸ ਵੀ ਨਹੀਂ ਆਉਂਦੀ ਇਹਨੂੰ। ਤੇ ਇਹਦੀ ਖਾਸ ਗੱਲ ਇਹ ਆ ਵੀ ਇਹਦਾ ਆਰਡਰ ਨਾ ਜਿਹੜਾ ਬਿਲਕੁਲ ਨਾਲ ਲੱਗਵਾਂ। ਤੇ ਕਿੰਨਾ ਕੁ ਦੁੱਧ ਪਾਉਂਦੀ ਰਹੀ ਆ ਪਹਿਲਾਂ?
ਬਈ ਪਿਛਲੇ ਸੂਏ ਆਪਾਂ ਕੱਢੇ ਪੱਚੀ ਛੱਬੀ ਕਿਲੋ ਪਲੂਣ ਦਾ।
ਪੱਚੀ ਛੱਬੀ। ਫੈਟ ਕਿੰਨੀ ਕੁ ਆ ਜਾਂਦੀ ਆ ਫਿਰ ਇਹਦੀ?
ਹਾਈਟ ਤਾਂ ਫੈਂਟ ਬਾਈ ਇਹਦੀ ਆ ਜਾਂਦੀ ਹੈ ਚਾਰ ਜ਼ੀਰੋ ਤੋਂ ਉੱਤੇ ਉੱਤੇ ਆਉਂਦੀ ਹੈ, ਚਾਰ ਪੰਜ, ਚਾਰ ਤਿੰਨ।
ਚਾਰ ਤੋਂ ਉੱਤੇ ਉੱਤੇ। ਇਹ ਮੰਨ ਲਓ ਵੀ ਵੀਹ ਕਿਲੋ ਵਾਲੀ ਮੱਝ ਦੇ ਬਰਾਬਰ ਦੇ ਪੈਸੇ ਦੁੱਧ ਚੋਂ ਕਮਾਉਂਦੀ ਆ, ਕਿਉਂਕਿ ਜਿਹੜੀ ਮੱਝ ਵੀਹ ਕਿਲੋ ਤੇ ਪਾ ਜਾਂਦੀ ਉਹਦੀ ਫੈਟ ਦਾ ਵੀ ਫਰਕ ਪੈ ਜਾਂਦਾ ਹਨਾ।
ਹਾਂਜੀ ਬਾਈ, ਹਾਂਜੀ ਬਾਈ,
ਟਾਵੀਆਂ ਟਾਵੀਆਂ ਮੱਝਾਂ ਦੀ ਫੈਟ ਚੰਗੀ ਆਉਂਦੀ ਆ। ਤੇ ਬਾਕੀ ਮਿਲਕ ਵੇਨ ਕਰਾ ਦੀ ਲੱਭੀ ਚੈੱਕ ਆ, ਮਿਲਕ ਵੇਨ ਬਹੁਤ ਕਮਾਲ ਦੀ ਜਾਂਦੀ ਆ। ਸੁਭਾਅ ਦੀ ਠੰਡੀ ਰਹੂ ਬਾਈ, ਗਰਮ ਗੁਰਮ ਤਾਂ ਨਹੀਂ ਹੈਗੀ?
ਜਮੀ ਠੰਡੀ ਬਾਈ, ਜਮੀ ਮਤਲਬ ਨਹੀਂ।
ਠੀਕ ਆ ਗੱਲ।
ਡੰਗਰ ਆਪਣੇ ਸਾਰੇ ਨੇ ਕਿ ਬਾਈ ਸਾਰਾ ਦਿਨ ਹੱਥ ਫੇਰੀ ਰੱਖਦੇ ਆਪਾਂ।
ਇਹਦੇ ਪਤਾ ਕਿਹੜਾ ਟੀਕਾ ਲੱਗਿਆ?
ਇਹਦੇ ਬਈ ਆਪਣਾ ਇਹਦਾ ਏ ਬੀ ਐਸ ਦਾ ਲੱਗਿਆ।
ਏ ਬੀ ਐਸ ਦਾ।
ਹਾਂਜੀ, ਪਰ ਨਾ ਉਹਦਾ ਨਹੀਂ ਪਤਾ, ਉਹ ਡਾਕਟਰ ਨੂੰ ਪੁੱਛ ਕੇ ਦੱਸ ਦਾਂਗੇ।
ਨੰਬਰ ਘਰ ਦੇ ਉਰਲੇ ਬੰਨੇ ਨੰਬਰ ਬਾਈ ਕਹਿੰਦਾ ਪੁੱਛ ਕੇ ਦੱਸ ਦਿਆਂਗੇ।
ਉਹ ਡਾਕਟਰ ਇੱਕ ਡਾਕਟਰ ਆਪਣਾ ਇੱਕੋ ਆਉਂਦਾ, ਆਪਾਂ ਉਹ ਤੋਂ ਸਾਰੀ ਡਿਟੇਲ ਲੈ ਕੇ ਦੇ ਦਾਂਗੇ
ਕੱਦ ਕਾਠ ਇਹਦਾ ਵੀ ਫੁੱਲ ਵੱਡਾ ਰਹੂਗਾ, ਲੰਬਾਈ ਵੀ ਫੁੱਲ ਰਹੂਗੀ। ਤੇ ਬਾਕੀ ਪੂਛ ਮੈਂ ਜ਼ਰੂਰ ਕਹੂੰਗਾ ਥੋੜਾ ਜਿਹਾ ਨੈਗੇਟਿਵ ਪੁਆਇੰਟ ਆ ਗਿਆ, ਬਾਕੀ ਉਦਾਂ ਰਹੂਗੀ ਸੌ ਦੀ ਸੌ ਹਰੇਕ ਪੱਖ ਤੋਂ। ਤੇ ਰੇਟ ਇਹਦਾ ਫਿਰ
ਬਈ। ਇਹਦਾ ਆਪਣਾ ਫੋਨ ਤੇ ਹੀ ਕਰ ਲਾਂਗੇ ਦੋਨਾਂ ਦੀ ਜੈ ਜਮੀ ਜੈ ਆਪਾਂ ਸੇ ਕਿਉਂ ਡੰਗਰ ਬਾਈ ਤੁਹਾਨੂੰ ਪਤਾ ਹੁਣ ਦੇਖੀ ਨੇ ਕਿੰਨੇ ਹੋ ਰਹੇ ਨੇ।
ਦੋਨਾਂ ਦਾ ਜਾਇਜ਼ ਜਿਹਾ ਰੇਟ ਰਹੂਗਾ। ਠੀਕ ਠੀਕ ਹੈ। ਆ ਬਾਹਲੇ ਹੋ ਰਹੇ ਨੇ ਇੰਨੇ ਡੰਗਰ ਤਾਂ ਮੈਂ ਕਹਿੰਦਾ ਵੱਡੇ ਵਪਾਰੀ ਦੇ ਘਰੇ ਵੀ ਨਹੀਂ ਹੁੰਦੇ, ਬਾਈ ਤੇਈ ਹੋ ਰਹੇ ਨੇ।
ਹਾਂ, ਸਮਾਈ ਦਾ ਵੀ ਔਖਾ ਹੈ ਫਿਰ। ਹਾਂ,
ਆ ਨੰਬਰ ਬੋਲ ਦੇ ਤੇਰਾ।
ਪਚਾਨਵੇਂ ਜ਼ੀਰੋ ਸਤਾਰਾਂ ਜ਼ੀਰੋ ਚੌਵੀ ਇਕਾਹਠ ਜੀ, ਸਤਾਰਾਂ ਜ਼ੀਰੋ ਚੌਵੀ ਇਕਾਹਠ ਜੀ।
ਹਾਂਜੀ, ਪਚਾਨਵੇਂ ਜ਼ੀਰੋ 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 ਚੌਵੀ ਇਕਾਹਠ। ਪਿੰਡ ਰਹੂਗਾ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਦੋ ਪਸ਼ੂ ਦਿਖਾਤੇ ਬਾਈ ਕੋਲੋਂ, ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਧੰਨਵਾਦ ਜੀ।